ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ dr pyare lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜੀ ਬਿਹਾਰ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਉਹਦੇ ਤੋਂ ਪਹਿਲਾਂ ਵੋਟਰ ਸੂਚੀ ਬਣਨੀ ਹੈ। ਵੋਟਰ ਸੂਚੀ ਲਈ ਕਈ ਸ਼ਰਤਾਂ ਜਿਹੜੀਆਂ ਚੋਣ ਕਮਿਸ਼ਨ ਨੇ ਲਾਈਆਂ ਨੇ ਵੀ ਉਹਨਾਂ ਦੀ ਵੋਟ ਬਣਾਓ ਜਿਨ੍ਹਾਂ ਦੇ ਡਾਕੂਮੈਂਟ ਦਾ ਮਾਮਲਾ ਚੱਲ ਰਿਹਾ, ਤੇ ਬਹੁਤ ਸਾਰੇ ਵੋਟਰਾਂ ਕੋਲ ਉਹ ਡਾਕੂਮੈਂਟ ਜਿਹੜੇ ਮੰਗੇ ਜਾ ਰਹੇ ਉਹ ਨਹੀਂ ਉਪਲਬਧ ਹੈਗੇ। ਇਹਦਾ ਕੀ ਇੰਪੈਕਟ ਪਏਗਾ ਇਹਦਾ? ਚਲੋ ਬਿਹਾਰ ਦੇ ਵਿੱਚ ਤਾਂ ਚੋਣਾਂ ਹੋਣੀਆਂ, ਉਹਦਾ ਦੂਜੇ ਸੂਬਿਆਂ ਤੇ ਵੀ ਕੀ ਅਸਰ ਪਏਗਾ, ਪੰਜਾਬ ਤੇ ਕੀ ਅਸਰ ਪਏਗਾ, ਇਹਦੇ ਬਾਰੇ ਗੱਲ ਕਰਾਂਗੇ। ਭਾਵੇਂ ਕਿ ਇਹਦੇ ਸਬੰਧ ਦੇ ਵਿੱਚ ਇੱਕ ਜਿਹੜੀ ਪਟੀਸ਼ਨ ਹੈ ਉਹ ਸੁਪਰੀਮ ਕੋਰਟ 'ਚ ਦਾਇਰ ਕਰ ਦਿੱਤੀ ਗਈ ਹੈ ਏਡੀਆਰ ਵੱਲੋਂ। ਉਹ ਪਟੀਸ਼ਨ ਦਾ ਕੀ ਸੁਪਰੀਮ ਕੋਰਟ ਕੀ ਫੈਸਲਾ ਕਰਦੀ ਹੈ, ਦੇਖਣਾ ਹੋਏਗਾ। ਡਾਕਟਰ ਸਾਹਿਬ, ਤੁਸੀਂ ਇਸ ਮੁੱਦੇ ਦੇ ਉੱਪਰ ਕਾਫੀ ਚਿੰਤਨ ਕਰ ਰਹੇ ਹੋ, ਆਰਟੀਕਲ ਵੀ ਲਿਖਿਆ। ਹੁਣ ਜਿਹੜੀ ਤਾਜ਼ਾ ਸਥਿਤੀ ਹੈ ਉਹ ਕੀ ਹੈ?
ਦੇਖੋ, ਗੱਲ ਇਹ ਹੈ ਜੰਮੂ ਸਾਹਿਬ, ਪਹਿਲਾਂ ਸਾਡੇ ਦਰਸ਼ਕਾਂ ਨੂੰ ਸ਼ਾਇਦ ਇਹ ਜ਼ਰੂਰੀ ਹੈ ਦੱਸਣਾ ਵੀ ਹੈ ਕੀ, ਕੰਮ ਕੀ ਹੈ।
ਅਸੀਂ ਡਾਕਟਰ ਅਸੀਂ ਡਾਕਟਰ ਸਾਹਿਬ ਇੱਕ ਪਾਰਟ ਇਹਦਾ ਕੀਤਾ ਸੀਗਾ ਸ਼ੁਰੂਆਤ ਜਦੋਂ ਹੋਈ ਸੀ ਅੱਜ ਤੋਂ ਅੱਠ ਦਿਨ ਪਹਿਲਾਂ।
ਹਾਂ, ਮੈਂ ਉਹੀ ਬਸ ਇੱਕ ਲਾਈਨ 'ਚ ਹੀ, ਦੋ ਤਿੰਨ ਲਾਈਨਾਂ 'ਚ ਹੀ ਕਹਿਣਾ ਚਾਹੁੰਦਾ ਉਸ ਨੂੰ ਵੀ ਉਹ ਕਹਿੰਦੇ ਅਸੀਂ ਇਹ ਬੜੀ ਗਹਿਨ ਕਰਨੀ ਹੈ, ਦੋ ਹਜ਼ਾਰ ਤਿੰਨ ਤੋਂ ਬਾਅਦ ਜਿੰਨੇ ਵੀ ਵੋਟਰ ਰਜਿਸਟਰ ਹੋਏ ਨੇ ਅਸੀਂ ਉਹਨਾਂ ਦਾ ਦੇਖਣਾ, ਰਿਵੀਜ਼ਨ ਯਾਨੀ ਕਿ ਦੁਹਰਾਈ ਕਰਨੀ ਹੈ।
ਹਾਂਜੀ
ਉਹਦੇ ਵਿੱਚ ਉਹ ਆਧਾਰ ਕਾਰਡ ਨੂੰ ਨਹੀਂ ਮੰਨ ਰਹੇ, ਜਿਹੜਾ ਕਿ ਕਾਨੂੰਨ ਦੇ ਵਿੱਚ ਲਿਖਿਆ ਕਿ ਆਧਾਰ ਕਾਰਡ ਹੀ ਇੱਕੋ ਇੱਕ ਦਸਤਾਵੇਜ਼ ਹੈ ਜੋ ਜਿਹੜਾ ਲੋਕ ਪ੍ਰਤੀਨਿਧਤਾ ਕਾਨੂੰਨ ਹੈ ਉੱਨੀ ਸੌ ਪੰਜਾਹ ਦਾ, ਉਹਦੇ ਵਿੱਚ ਲਿਖਿਆ ਹੋਇਆ ਹੈ, ਉਹ ਨਹੀਂ ਮੰਨਣਾ। ਦੂਜਾ ਉਹਦੇ ਵਿੱਚ ਇੱਕ ਖਤਰਨਾਕ ਹੈ ਜਿਹੜੀ ਪੰਜਾਬ ਵਾਸਤੇ ਅੱਗੇ ਵੀ ਆਉਣੀ ਹੈ, ਇਹ ਵੀ ਖਤਰਨਾਕ ਤੇ ਹੈਗੀ ਹੈ, ਉਹ ਇਹ ਹੈ ਕਿ ਵੀ ਜਿਹੜਾ ਬੰਦਾ ਜਿੱਥੇ ਜਾ ਕੇ ਕੰਮਕਾਜ ਕਰ ਰਿਹਾ ਉੱਥੇ ਵੋਟ ਬਣਾਵੇ। ਹੁਣ ਇਹ ਦੋਨੇ ਗੱਲਾਂ ਜਿਹੜੀਆਂ ਨੇ, ਤੀਜਾ ਇਹ ਆ ਵੀ ਉਹ ਸਾਬਤ ਕਰੇ ਕਿ ਮੈਂ ਭਾਰਤ ਦਾ ਨਾਗਰਿਕ ਹਾਂ, ਪੰਜਾਬ ਵਾਸਤੇ ਵੀ ਲਾਗੂ ਹੁੰਦਾ। ਕਿਉਂ ਕਹਿਣਾ ਮੈਂ? ਹੁਣ ਜਿਹੜਾ ਹੈਗਾ ਕਾਨੂੰਨ, ਉਹਦੇ 'ਚ ਤਾਂ ਇਹ ਲਿਖਿਆ ਹੈ ਕਿ ਬੰਦੇ ਨੇ ਸਿਰਫ ਦੋ ਗੱਲਾਂ ਕਹਿਣੀਆਂ ਨੇ ਵੀ ਇੱਕ ਤਾਂ ਜੀ ਮੈਂ ਅਠਾਰਾਂ ਸਾਲ ਦੀ ਉਮਰ ਦਾ ਹੈਗਾ ਜਾਂ ਉਸ ਤੋਂ ਘੱਟੋ ਘੱਟ ਮੇਰੀ ਅਠਾਰਾਂ ਸਾਲ ਤੋਂ ਘੱਟ ਨਹੀਂ ਹੈ ਉਮਰ। ਦੂਜਾ ਇਹ ਆ ਵੀ ਮੈਂ ਅਮੂਮਨ ਇੱਥੇ ਰਹਿਣਾ, ਐ ਨਹੀਂ ਹੈ ਵੀ ਮੈਂ ਪੱਕਾ ਇੱਥੇ ਰਹਿਣਾ, ਮੇਰਾ ਘਰ ਹੈ, ਮੈਂ ਕਿੱਤਾ ਕਰਦਾ ਨਹੀਂ ਕਰਦਾ, ਇਹ ਜਿਹਾ ਕੋਈ ਚੱਕਰ ਨਹੀਂ। ਇਹ ਦੋ ਗੱਲਾਂ ਜਿਹੜਾ ਕਹਿ ਦੂਗਾ ਉਹਨੇ ਨਾਲ ਇੱਕ ਆਪਦਾ ਸਵੈ ਘੋਸ਼ਣਾ ਕਰਨੀ ਹੈ, ਐਲਾਨ ਕਰਨਾ ਹੈ ਕਿ ਮੈਂ ਜੋ ਕਿਹਾ ਉਹ ਸੱਚ ਹੈ। ਹੁਣ ਚੋਣ ਕਮਿਸ਼ਨ ਕਹਿੰਦਾ ਹੈ ਵੀ ਤੁਸੀਂ ਆਪਦਾ ਇਹ ਸਾਬਤ ਕਰੋ ਤੁਸੀਂ ਭਾਰਤ ਦੇ ਨਾਗਰਿਕ ਹੋ। ਚੋਣ ਕਮਿਸ਼ਨ ਕੋਲ ਕੋਈ ਅਧਿਕਾਰ ਨਹੀਂ, ਇਹ ਗ੍ਰਹਿ ਮੰਤਰਾਲੇ ਕੋਲ ਹੈ। ਪੰਜਾਬ 'ਚ ਹੁਣ ਲਾ ਲਈਏ, ਪੰਜਾਬ ਦੇ ਵਿੱਚ ਜਦ ਵੋਟਾਂ ਦੀ ਉਹਨੇ ਕਿਹਾ ਮੈਂ ਪੂਰੇ ਮੁਲਕ 'ਚ, ਇਹ ਪੰਜਾਬ 'ਚ ਕਿਉਂ ਅਸਰ ਪੈਣਾ? ਪਹਿਲਾ ਸਵਾਲ ਇਹ ਹੈ ਕਿ ਪੂਰੇ ਮੁਲਕ 'ਚ ਕਰਨੀ ਹੈ, ਬਿਹਾਰ ਉਹਦੀ ਸ਼ੁਰੂਆਤ ਹੈ। ਇਹਦੇ 'ਚ ਗੁਰੂ ਸਾਹਿਬ ਨੇ ਕਿਹਾ ਪੜੋਸੀ ਕੋ ਜੋ ਹੁਆ ਤੂੰ ਆਪਣੇ ਵੀ ਜਾਣ। ਬਿਹਾਰ ਦੀ ਦੋ ਕਰੋੜ ਵੋਟ ਕੱਟੀ ਜਾਣੀ ਹੈ, ਪੰਜਾਬ ਦੇ ਵਿੱਚ ਦੋ ਕਰੋੜ ਟੋਟਲ ਵੋਟ ਆ, ਉਹਦੇ 'ਚ ਸ਼ਾਇਦ ਚਾਲੀ ਪੰਜਾਹ ਲੱਖ ਕੱਟੀ ਜਾਵੇ। ਕਿਉਂ? ਕਿਉਂਕਿ ਲੋਕਾਂ ਕੋਲੋਂ ਦਸਤਾਵੇਜ਼ ਜਿਹੜੇ ਮੰਗ ਰਿਹਾ ਚੋਣ ਕਮਿਸ਼ਨ ਉਹ ਹੋਣੇ ਹੀ ਨਹੀਂ। ਹੁਣ ਜਦ ਉਹ ਹੋਣੇ ਨਹੀਂ, ਉਹ ਕਿਹਦੇ ਕੋਲ ਨਹੀਂ ਹੋਣੇ? ਉਹ ਦਸਤਾਵੇਜ਼ ਗਰੀਬਾਂ ਕੋਲ ਨਹੀਂ ਹੋਣੇ। ਕਿਵੇਂ? ਕਹਿੰਦਾ ਜੀ ਤੁਸੀਂ ਆਪਦਾ ਕੋਈ ਸਰਕਾਰ ਵੱਲੋਂ ਜਾਰੀ ਪਛਾਣ ਪੱਤਰ ਦਿਓ। ਸਰਕਾਰ ਵੱਲੋਂ ਜਾਰੀ ਆਧਾਰ ਉਹਦੇ ਚ ਗਿਣਨਾ ਨਹੀਂ, ਹੋਰ ਕੋਈ ਪਛਾਣ ਪੱਤਰ ਕਿਹਦੇ ਕੋਲ ਹੋਊ? ਜਿਹੜਾ ਕੋਈ ਸਰਕਾਰੀ ਅਧਿਕਾਰੀ ਹੈ, ਕੋਈ ਹੋਰ ਹੈ। ਪੈਨਸ਼ਨ ਪੇਮੈਂਟ ਆਰਡਰ ਦਿਓ, ਉਹ ਤਾਂ ਮਿਲਣਾ ਹੀ ਉਹਨਾਂ ਨੂੰ ਹੈ ਜਿਹੜੇ ਰਿਟਾਇਰ ਹੋ ਗਏ, ਜਾਂ ਸਰਕਾਰੀ ਮੁਲਾਜ਼ਮ ਆਪਦਾ ਸਰਟੀਫਿਕੇਟ ਦੇ ਦੂਗਾ। ਇਦੋਂ ਅੱਗੇ ਉਹ ਕਹਿੰਦਾ ਹੈ ਵੀ ਤੁਸੀਂ ਆਪਦਾ ਜਨਮ ਸਰਟੀਫਿਕੇਟ ਦਿਓ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਮਾਰਕਾਟ ਹੋਈ ਸੀ ਉੱਨੀ ਸੌ ਸੰਤਾਲੀ ਚ।
ਹਾਂਜੀ।
ਉਹ ਜਿਹੜੇ ਪੰਜਾਬ ਤੋਂ ਉੱਥੋਂ ਮਾਈਗ੍ਰੇਟ ਹੋ ਕੇ ਆਏ ਨਾ, ਉਹਨਾਂ ਕੋਲ ਤਾਂ ਕੋਈ ਸਰਟੀਫਿਕੇਟ ਹੀ ਨਹੀਂ ਹੈ। ਨਾ ਜਿਹੜੇ ਉਦੋਂ ਜੰਮੇ, ਜਿਵੇਂ ਮੈਂ ਮਾਰਚ ਉੱਨੀ ਸੌ ਅਠਤਾਲੀ ਚ ਮੇਰਾ ਜਨਮ ਹੈ, ਤੇਈ ਮਾਰਚ ਨੂੰ, ਉਦੋਂ ਤੱਕ ਮਾਰਕਾਟ ਹੋ ਰਹੀ ਸੀ, ਉਦੋਂ ਤਾਂ ਰਜਿਸਟਰੀ ਨਹੀਂ ਹੋਏ ਬਰਥ। ਇਹ ਦੂਜਾ ਸਵਾਲ ਹੈ ਵੀ ਪੰਜਾਬ ਦੇ ਚਾਲੀ ਪੰਜਾਹ ਵੋਟਰ ਲੱਖ ਵੋਟਰ ਜਿਹੜੇ ਐਕਚੁਅਲ ਵੋਟਰ ਹੈਗੇ ਨੇ, ਜਿਹੜੇ ਦੋ ਹਜ਼ਾਰ ਤਿੰਨ ਤੋਂ ਬਾਅਦ ਵੋਟਾਂ ਪਾਉਂਦੇ ਆਏ ਨੇ, ਉਹ ਸਾਰਿਆਂ ਨੂੰ ਵੋਟ ਤੋਂ ਵੰਚਿਤ ਕਰ ਦਿੱਤਾ ਜਾਵੇਗਾ, ਉਹਦਾ ਉਸ ਨੂੰ ਵਾਂਝਾ ਕਰ ਦਿੱਤਾ ਜਾਏਗਾ। ਇੱਕ ਤਾਂ ਇਹ ਹੈ। ਦੂਜਾ ਕੀ ਹੋਏਗਾ? ਉਹ ਕੌਣ ਹੋਣਗੇ? ਉਹ ਗਰੀਬ ਹੋਣਗੇ, ਉਹ ਘੱਟ ਗਿਣਤੀਆਂ ਹੋਣਗੀਆਂ, ਉਹ ਦਲਿਤ ਹੋਣਗੇ। ਉਹਨਾਂ ਨੂੰ ਕਿਉਂਕਿ ਉਹਨਾਂ ਕੋਲ ਇਹ ਦਸਤਾਵੇਜ਼ ਨਹੀਂ ਹੈ, ਦਸਵੀਂ ਦਾ ਸਰਟੀਫਿਕੇਟ ਉਹ ਵੀ ਜਿਹੜੇ ਬੰਦੇ ਜਿਹੜੇ ਉਹਨੇ ਦਸਤਾਵੇਜ਼ ਮੰਗੇ ਨੇ ਉਹਨਾਂ ਲੋਕਾਂ ਕੋਲ ਹੈਗੇ ਨੇ ਜਿਹੜੇ ਸਾਧਨ ਸੰਪੰਨ ਨੇ, ਕਿਉਂਕਿ ਉਹਨਾਂ ਕੋਲ ਆਇਡੈਂਟੀ ਕਾਰਡ ਵੀ ਹੈਗੇ ਨੇ, ਉਹਨਾਂ ਕੋਲੇ ਆਪਣਾ ਦਸਵੀਂ ਦਾ ਸਰਟੀਫਿਕੇਟ ਵੀ ਹੈਗਾ, ਉਹਨਾਂ ਦੇ ਕੋਲ ਮਲਕੀਅਤ, ਘਰ ਦੀ ਮਲਕੀਅਤ ਦਾ ਸਰਟੀਫਿਕੇਟ ਵੀ ਹੈਗਾ, ਉਹਨਾਂ ਕੋਲ ਜ਼ਮੀਨਾਂ ਵੀ ਹੈਗੀਆਂ ਨੇ। ਹੁਣ ਪੰਜਾਬ ਤਾਂ ਹੁਣ ਇਹਨਾਂ ਨੇ ਕਿਹਾ ਉਹ ਵੀ ਅਜੇ ਰਜਿਸਟਰੀਆਂ ਉਹ ਵੇਚ ਸਕਦਾ, ਅਜੇ ਨਾਮ ਤੇ ਨਹੀਂ ਹੋਏ ਸਾਰੇ ਮਕਾਨ, ਲਾਲ ਡੋਰੇ ਦੇ ਅੰਦਰ ਰਹਿੰਦੇ ਨੇ, ਮਕਾਨ ਤਾਂ ਕਿਸੇ ਦੇ ਨਾਮ ਤੇ ਹੈ ਨਹੀਂ। ਜਿਨ੍ਹਾਂ ਕੋਲ ਜ਼ਮੀਨ ਕੋਈ ਹੈ ਨਹੀਂ ਤੇ ਜਾਂ ਕੋਈ ਦੁਕਾਨ ਨਹੀਂ ਹੈਗੀ, ਉਹ ਮਕਾਨ ਕਿਵੇਂ ਆਪਦਾ ਦਿਖਾਏਗਾ ਵੀ ਮੇਰੇ ਕੋਲ ਹੈ? ਉਹ ਤਾਂ ਕੋਈ ਕਾਗਜ਼ ਹੀ ਨਹੀਂ ਹੈ ਉਹਦੇ ਕੋਲ। ਸੋ ਇਸ ਕਰਕੇ ਉਹ ਚਾਲੀ ਪੰਜਾਹ ਲੱਖ। ਦੂਜਾ ਇਹਦੇ ਚ ਇੱਕ ਨੁਕਸਾਨ ਹੈ, ਸਾਡੇ ਜਿਹੜੇ ਪੰਜਾਬੀ ਵੋਟਰ ਉਹ ਤਾਂ ਕਰਤੇ ਵੰਚਿਤ, ਉਹ ਤਾਂ ਵਾਂਝੇ ਕਰਤੇ ਵੀ ਤੁਹਾਨੂੰ ਤਾਂ ਵੋਟ ਦੇਣ ਦਾ ਹੱਕ ਨਹੀਂ। ਦੂਜਾ ਇਹ ਕਹਤਾ ਵੀ ਜਿਹੜਾ ਜਿੱਥੇ ਇੱਥੇ ਤਾਂ ਕਿੰਨੀ ਲੋਕ ਆਉਂਦੇ ਨੇ ਟੈਂਪਰੇਰੀ ਤੌਰ ਤੇ ਕੰਮ ਕਰਨ, ਝੋਨਾ ਲਾਉਂਦੇ ਹੁੰਦੇ ਨੇ, ਕਣਕ ਦੀ ਚਲੋ ਹੁਣ ਉਸ ਤੋਂ ਕਟਾਈ ਹੁੰਦੀ ਹੈ ਕੰਬਾਈਨ ਨਾਲ, ਫਿਰ ਵੀ ਆਉਂਦੇ ਨੇ। ਉਹ ਜਿਹੜੇ ਆਉਂਦੇ ਨੇ ਕਾਫੀ ਸਾਰੇ ਉਰੇ ਬਸੀ ਜਾਂਦੇ ਨੇ।
ਉਹ ਜਿਹੜੇ ਪਰਮਾਨੈਂਟ ਵਾਸੀ ਨਹੀਂ ਜਿੰਨਾ ਚਿਰ ਹੈਗੇ, ਓਨਾ ਚਿਰ ਉਹਨਾਂ ਦੀ ਵੋਟ ਉਹ ਉੱਥੇ ਜਾ ਕੇ ਪਾ ਕੇ ਆਉਂਦੇ ਨੇ। ਯੂਪੀ ਵਾਲੇ ਯੂਪੀ 'ਚ, ਬਿਹਾਰ ਵਾਲੇ ਬਿਹਾਰ 'ਚ, ਯੂਪੀ ਬਿਹਾਰ ਦੇ ਬਹੁਤੇ ਆ ਰਹੇ ਨੇ ਉਰੇ। ਉਹ ਸਾਰਿਆਂ ਨੂੰ ਉਰੇ ਵੋਟ ਪਾਉਣ ਦਾ ਹੱਕ ਦੇਣ ਦਾ ਮਤਲਬ ਇਹ ਹੈ ਵੀ ਇੱਥੇ ਸਰਕਾਰ ਵੀ ਹੁਣ ਜਿਹੜੀ ਹੈ ਉਹਦੀ ਡੈਮੋਗ੍ਰਾਫੀ ਬਦਲੀ ਜਾਊਗੀ ਪੰਜਾਬ 'ਚ। ਇਹ ਇਹਦਾ ਦੂਜਾ ਪ੍ਰਭਾਵ ਹੈ। ਇਹ ਤਾਂ ਹੋ ਗਿਆ ਸਿਆਸੀ, ਇੱਕ ਕਿਸੇ ਦਾ ਵੋਟ ਦਾ ਹੱਕ ਕੱਟ ਦੇਣਾ ਤੇ ਦੂਜਾ ਕਿਸੇ ਹੋਰ ਨੂੰ ਹੱਕ ਦੇ ਦੇਣ ਨਾਲ ਉਹਦੀ ਡੈਮੋਗ੍ਰਾਫੀ ਜਿਹੜੀ ਪੰਜਾਬੀ ਬੋਲਦੀ ਆਬਾਦੀ ਹੈ, ਸਿੱਖ ਆਬਾਦੀ ਹੈ, ਉਹਦੀ ਉਹਨੂੰ ਗਿਣਤੀ ਘੱਟ ਗਿਣਤੀ 'ਚ ਲੈ ਕੇ ਜਾਣਾ। ਇੱਕ ਤਾਂ ਇਹ ਘੱਟ ਗਿਣਤੀ ਤੇ ਸਿੱਧਾ ਹਮਲਾ ਕਰਨ ਦੀ ਬਜਾਏ ਟੇਢਾ ਹਮਲਾ ਇਹ, ਤਾਂ ਕਿ ਪੰਜਾਬ ਦੇ ਵਿੱਚ ਸਰਕਾਰ ਕੋਈ ਹੋਰ ਬਣਾਵੇ। ਹੁਣ ਇਹਦਾ ਇੱਕ ਹੋਰ ਅਸਰ ਪੈਣਾ ਜਿਹੜਾ ਕਿ ਕੋਈ ਬੋਲਦਾ ਨਹੀਂ।
ਹਾਂਜੀ।
ਇਹ ਕਹਿੰਦਾ ਤੁਸੀਂ ਨਾਗਰਿਕਤਾ ਸਾਬਤ ਕਰੋ, ਜੇ ਤੁਸੀਂ ਨਹੀਂ ਸਾਬਤ ਕਰ ਸਕਦੇ ਅਸੀਂ ਤੁਹਾਡਾ ਨਾਮ ਕੱਟ ਦੇਣਾ ਵਿੱਚੋਂ ਵੋਟਰ ਸੂਚੀ ਚੋਂ। ਇਹਦਾ ਮਤਲਬ ਜਿਹੜਾ ਪੰਜਾਹ ਲੱਖ ਪੰਜਾਬੀਆਂ ਦਾ ਨਾਮ ਕੱਟਿਆ ਜਾਊਗਾ ਉਹ ਦੇਸ਼ ਦੇ ਨਾਗਰਿਕ ਨਹੀਂ ਰਹੇ। ਜਦੋਂ ਦੇਸ਼ ਦੇ ਨਾਗਰਿਕ ਹੀ ਨਹੀਂ ਰਹੇ, ਉਹਨਾਂ ਤੋਂ ਕੋਈ ਦੇਸ਼ ਹੀ ਨਹੀਂ ਹੈ। ਉਹਨਾਂ ਦਾ ਜਿਹੜਾ ਰਾਸ਼ਨ ਮਿਲਣਾ ਉਹ ਨਹੀਂ ਮਿਲ ਸਕਦਾ, ਉਹਨਾਂ ਨੂੰ ਜੇ ਕੋਈ ਬੱਚਿਆਂ ਨੂੰ ਵਜ਼ੀਫਾ ਮਿਲਣਾ ਉਹ ਨਹੀਂ ਮਿਲ ਸਕਦਾ, ਸ਼ਡਿਊਲਡ ਕਾਸਟ ਨੂੰ ਜਿਵੇਂ ਹੈਗਾ, ਮਿਨੋਰਟੀਜ਼ ਨੂੰ ਜੋ ਵੀ ਵਜ਼ੀਫੇ ਵਗੈਰਾ, ਉਹਨਾਂ ਨੂੰ ਜੇ ਕੋਈ ਸਰਕਾਰੀ ਸਕੀਮ ਦਾ ਲਾਭ ਮਿਲਣਾ ਉਹ ਨਹੀਂ ਮਿਲ ਸਕਦਾ, ਕਿਉਂਕਿ ਨਾਗਰਿਕ ਹੀ ਨਹੀਂ ਹੈਗੇ। ਜਿੰਨਾ ਵੀ ਸਾਨੂੰ ਕੁਝ ਮਿਲਣਾ ਹੈ ਉਹ ਸਿਰਫ ਨਾਗਰਿਕ ਨੂੰ ਮਿਲਣਾ ਹੈ। ਹਾਂ, ਉਹਨਾਂ ਨੂੰ ਇੱਕ ਅਧਿਕਾਰ ਰਹਿ ਜਾਏਗਾ ਸਿਰਫ ਵੀ ਆਰਟੀਕਲ ਚੌਦਾਂ ਦੇ ਤਹਿਤ ਜੇ ਕਾਨੂੰਨੀ ਧੱਕਾ ਉਹਨਾਂ ਨਾਲ ਕੋਈ ਹੋ ਜੇ, ਕੋਈ ਕਤਲ ਕਰਦੇ, ਕੋਈ ਜਬਰ ਜਨਾਹ ਕਰਦੇ, ਉਹਦੇ 'ਚ ਲਿਖਿਆ ਐਵਰੀ ਪਰਸਨ is equal, ਉਹ ਨਾਗਰਿਕ ਹੋਵੇ ਜਾਂ ਨਾ ਹੋਵੇ ਉਹਨੂੰ ਮਿਲ ਸਕਦਾ। ਬਾਕੀ ਸਾਰੇ ਹੱਕ ਨਾਗਰਿਕ ਨੂੰ ਮਿਲਣੇ ਨੇ। ਬੋਲਣ ਦਾ ਹੱਕ ਨਾਗਰਿਕ ਨੂੰ ਹੈ, ਉਹਨੂੰ ਜਦ ਮਰਜ਼ੀ ਫੜ ਕੇ ਅੰਦਰ ਕਰ ਦੇਣ ਵੀ ਤੂੰ ਤਾਂ ਸਾਡੇ ਦੇਸ਼ ਦਾ ਖਰਾਬ ਕਰਨਾ, ਸਾਡਾ ਤਾਂ ਤੂੰ ਦੇਸ਼ ਦਾ ਹੈ ਹੀ ਨਹੀਂ। ਜਿਹੜੇ ਬੰਦੇ ਉਰੇ ਜੰਮੇ ਪਲੇ ਨੇ, ਉਰੇ ਰਹਿੰਦੇ ਨੇ, ਪੁਸ਼ਤਾਂ ਉਹਨਾਂ ਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਕਹਿਤਾ ਵੀ ਤੁਸੀਂ ਨਾਗਰਿਕ ਨਹੀਂ ਹੈਗੇ। ਔਰ ਕਿਹਨੇ ਕਹਿਤਾ? ਚੋਣ ਕਮਿਸ਼ਨ। ਆਹ ਵੱਡਾ ਸਵਾਲ ਹੈ। ਉਹਨਾਂ ਦੇ ਸਾਰੇ ਹੱਕ ਜਿਹੜੇ ਨੇ, ਹਕੂਕ, ਫਿਰ ਇਸ ਤੋਂ ਅੱਗੇ ਕੀ ਹੋਊਗਾ? ਫਿਰ ਤੁਸੀਂ ਤੁਹਾਡੇ ਮੈਂ ਸਵਾਲ ਦਾ ਜਵਾਬ ਦਊਂਗਾ। ਅੱਗੇ ਇਹ ਹੋਊਗਾ ਵੀ ਜਿਹੜੇ ਹੁਣ ਤੱਕ ਸਰਕਾਰਾਂ ਬਣੀਆਂ ਉਹਨਾਂ ਨੇ ਜਿਹੜੇ ਫੈਸਲੇ ਕਰੇ, ਜਿਹਦੇ ਉਲਟ ਜਾਂਦਾ ਉਹ ਫੈਸਲਾ ਉਹ ਕੋਰਟ 'ਚ ਜਾ ਕਿ ਜੀ ਤਾਂ ਸਰਕਾਰ ਹੀ ਅਵੈਧ ਬਣੀ ਸੀ, ਇਹਨੂੰ ਤਾਂ ਹੱਕ ਹੀ ਨਹੀਂ ਸੀ ਸਰਕਾਰ ਬਣਨ ਦਾ, ਕਿਉਂਕਿ ਵੋਟਰ ਹੀ ਗਲਤ ਸੀਗੇ।
ਹੂੰ ਹਾਂਜੀ।
ਇਹ ਬਹੁਤ ਵੱਡਾ ਲੰਬਾ ਪੰਗਾ ਹੈ। ਇਹ gyanesh kumar ਨੇ ਬਿਲਕੁਲ ਤੰਗ ਨਜ਼ਰੀਏ ਨਾਲ, ਬਿਨਾਂ ਸੋਚੇ ਸਮਝੇ, ਅਧਿਕਾਰ ਤੋਂ ਬਾਹਰ ਜਾ ਕੇ, ਸੰਵਿਧਾਨ ਤੋਂ ਬਾਹਰ ਜਾ ਕੇ, ਕਾਨੂੰਨ ਤੋਂ ਬਾਹਰ ਜਾ ਕੇ ਮਨ ਮਰਜ਼ੀ ਨਾਲ ਕਰਿਆ। ਇੱਕ ਬੰਦਾ ਦੇਸ਼ ਦੀ ਜਮਹੂਰੀਅਤ ਨੂੰ ਢਾਹ ਲਾ ਰਿਹਾ ਤੇ ਪੰਜਾਬ ਦੇ ਵਿੱਚ ਇਹਦਾ ਐਡਾ ਵੱਡਾ ਨੁਕਸਾਨ ਹੁੰਦਾ, ਪੰਜਾਬੀਆਂ ਨੂੰ ਇੱਥੇ ਐਜੀਟੇਟ ਕਰਨ ਦੀ ਲੋੜ ਹੈ।
ਪਰ ਡਾਕਟਰ ਸਾਹਿਬ, ਇਹਦੇ ਤੇ ਜਿਹੜੀ ਇਹ ਸੁਪਰੀਮ ਕੋਰਟ ਨੇ ਸੁਣਵਾਈ ਕਰਨੀ ਹੈ, ਪ੍ਰਸ਼ਾਂਤ ਭੂਸ਼ਣ ਹੁਣੀ ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ 'ਚ ਗਏ ਤੇ ਸੁਪਰੀਮ ਕੋਰਟ ਤੋਂ ਕਾਫੀ ਆਸਾਂ ਨੇ ਵੀ ਉਹ ਇਹਨੂੰ ਰੋਕ ਦੇਣ, ਇਹਦੇ ਤੇ ਰੋਕ ਲਾ ਦੇਣ। ਕੀ ਤੁਹਾਨੂੰ ਲੱਗਦਾ ਕੀ ਹੈ ਉਹਦੇ ਬਾਰੇ, ਕੀ ਸਮਝਦੇ ਤੁਸੀਂ?
ਦੇਖੋ, ਸੁਪਰੀਮ ਕੋਰਟ ਨੇ ਉੱਨੀ ਸੌ ਪਚਾਨਵੇਂ ਚ ਰੋਕ ਲਗਾਈ ਹੋਈ ਹੈ,
ਹਾਂਜੀ।
ਫੇਰ ਦੋ ਹਜ਼ਾਰ ਚ ਲੱਗੀ ਹੈ। ਉਹਨਾਂ ਨੇ ਆਖਿਆ ਵੀ ਜਿਹੜਾ ਕੌਣ ਨਾਗਰਿਕ ਹੈ ਕੌਣ ਨਹੀਂ ਹੈ, ਇਹ ਚੋਣ ਕਮਿਸ਼ਨ ਦਾ ਹੱਕ ਹੀ ਨਹੀਂ ਹੈ। ਚੋਣ ਕਮਿਸ਼ਨ ਨੂੰ ਕੋਈ ਹੱਕ ਨਹੀਂ ਕਿ ਉਹ ਇਹ ਤੈਅ ਕਰੇ ਕਿ ਨਾਗਰਿਕ ਕੌਣ ਹੈ।
ਫਿਰ ਤਾਂ ਡਾਕਟਰ ਸਾਹਿਬ ਇਹ ਵਾਇਓਲੇਸ਼ਨ ਹੀ ਹੋ ਗਈ ਸੁਪਰੀਮ ਕੋਰਟ ਤੇ ਉਹਦੇ ਉਹਦੇ ਤੇ ਮਾਨਹਾਨੀ ਦਾ ਕੇਸ ਨਹੀਂ ਬਣਦਾ?
ਵਾਇਲੇਸ਼ਨ ਹੈ, ਵਾਇਲੇਸ਼ਨ ਉਹ ਪਰ ਗਨੇਸ਼ ਕੁਮਾਰ ਸੁਪਰੀਮ ਕੋਰਟ ਦਾ ਤਾਂ ਪਚਾਨਵੇਂ ਦਾ ਫੈਸਲਾ ਉਹਨੇ ਕੀ ਪੜ੍ਹਨਾ? ਉਹ ਤਾਂ ਆਪਦੇ ਜਿਹੜਾ ਇਲੈਕਸ਼ਨ ਕਾਨੂੰਨ ਹੈ ਜਿਹੜਾ ਉਹ ਵਿੱਚ ਕੋਟ ਕਰ ਰਿਹਾ ਵੀ ਧਾਰਾ ਸੌ ਉੱਨੀ ਮੈਨੂੰ ਆਹ ਕਹਿੰਦੀ ਹੈ, ਮੈਂ ਉਹਦੇ ਥੱਲੇ ਐਕਸ਼ਨ ਲੈ ਰਿਹਾ। ਉੱਨੀ ਧਾਰਾ ਚ ਦੋ ਗੱਲਾਂ ਲਿਖੀਆਂ ਨੇ ਕਿ ਜੀ ਮੇਰੀ ਅਠਾਰਾਂ ਸਾਲ ਤੋਂ ਘੱਟ ਉਮਰ ਨਹੀਂ ਹੈ ਤੇ ਮੈਂ ਅਮੂਮਨ ਇੱਥੋਂ ਦਾ ਰਹਿਣ ਵਾਲਾ, ਵਾਸੀ ਜ਼ਰੂਰੀ ਨਹੀਂ ਹੈ, ਅਮੂਮਨ ਕੀ ਰਹਿਣਾ ਮਤਲਬ ਮੇਰੀਆਂ ਪੁਸ਼ਤਾਂ ਰਹਿੰਦੀਆਂ ਨੇ, ਇਹ ਭਾਵ ਹੈ। ਤੇ ਅੱਜ ਭਾਵੇਂ ਉੱਥੇ ਨਾ ਵੀ ਬੈਠਾ ਹੋਵੇ, ਕਿਤੇ ਗਿਆ ਹੋਵੇ, ਨੌਕਰੀ ਕਰਨ ਗਿਆ ਹੋਵੇ। ਸੋ ਜਿਹੜਾ ਗਣੇਸ਼ ਕੁਮਾਰ ਆਪਦਾ ਕਾਨੂੰਨ ਨਹੀਂ ਪੜ੍ਹਦਾ, ਉਹਨੇ ਕੀ ਪੜ੍ਹਨਾ? ਦੂਜੀ ਗੱਲ ਉਹਦੇ ਚ ਕਹੀ ਗਈ ਹੈ, ਦੂਜੀ ਗੱਲ ਉਹਦੇ ਵਿੱਚ ਇਹ ਕਹੀ ਗਈ ਹੈ ਵੀ ਤੁਸੀਂ ਜਿਹੜਾ ਇਹ ਵੋਟਾਂ ਬਣਾਈਆਂ ਜਦ ਪਹਿਲਾਂ ਜਿੱਦਾਂ ਵੀ ਸੂਚੀਆਂ ਉਹ ਇਹਨੇ ਬਣਾਈਆਂ ਚੋਣ ਕਮਿਸ਼ਨ ਨੇ, ਇਹਦਾ ਮਤਲਬ ਉਹਨੇ ਮੰਨ ਲਿਆ ਵੀ ਉਹ ਨਾਗਰਿਕ ਹੈਗੇ ਨੇ, ਨਾਗਰਿਕਤਾ ਚੋਣ ਕਮਿਸ਼ਨ ਦੇ ਉਦੇਸ਼ ਵਾਸਤੇ ਉਹਨਾਂ ਦੀ ਸਾਬਤ ਹੋ ਚੁੱਕੀ ਹੈ, ਹੁਣ ਨਹੀਂ ਕੱਟੀ ਜਾ ਸਕਦੀ। ਇਹ ਕਹਿੰਦਾ ਮੈਂ ਦੋ ਹਜ਼ਾਰ ਤਿੰਨ ਤੋਂ ਕੱਟਣੀ ਹੈ। ਤੇ ਤੀਜੀ ਗੱਲ ਜਿਹੜੀ ਗਣੇਸ਼ ਕੁਮਾਰ ਦੇਖ ਨਹੀਂ ਰਿਹਾ, ਚੋਣ ਕਾਨੂੰਨ ਇਹ ਕਹਿੰਦਾ ਹੈ ਕਿ ਆਧਾਰ ਕਾਰਡ ਹੀ ਇੱਕ ਪਛਾਣ ਪੱਤਰ ਹੈ, ਚੋਣ ਕਮਿਸ਼ਨ ਦੇ ਰੂਲਾਂ 'ਚ ਲਿਖਿਆ ਹੋਇਆ, ਜਾਣੀ ਕਿ ਜਿਹੜਾ ਜਨ ਪ੍ਰਤੀਨਿਧੀ ਕਾਨੂੰਨ ਹੈ ਉੱਨੀ ਸੌ ਪੰਜਾਹ ਦਾ, ਉਹਦੀ ਸੈਕਸ਼ਨ ਤੇਈ ਹੈ, ਕਲਾਸ ਤੇਈ, ਉਹਦੇ ਵਿੱਚ ਤੇਈ ਚਾਰ, ਤੇਈ ਪੰਜ, ਤੇਈ ਛੇ ਉਹਨਾਂ 'ਚ ਲਿਖਿਆ ਵੀ ਆਧਾਰ ਹੀ ਹੈ, ਪਰ ਨਾਲ ਹੀ ਲਿਖਤਾ ਵੀ ਜੇ ਕੋਈ ਆਧਾਰ ਪੇਸ਼ ਵੀ ਨਹੀਂ ਕਰ ਸਕਦਾ ਤਾਂ ਵੀ ਉਹਨੂੰ ਨਾ ਤਾਂ ਵੋਟਰ ਬਣਨ ਤੋਂ ਰੋਕਿਆ ਜਾ ਸਕਦਾ ਤੇ ਨਾ ਹੀ ਉਹਦਾ ਨਾਮ ਜੇ ਪਹਿਲਾਂ ਹੀ ਦਰਜ ਹੈ ਤਾਂ ਉਹਨੂੰ ਕੱਟਿਆ ਜਾ ਸਕਦਾ, ਬਿਲਕੁਲ ਨਹੀਂ ਕਰਿਆ ਜਾ ਸਕਦਾ। ਤੇ ਹਾਂ, ਉਹਦੀ ਬਜਾਏ ਕਮਿਸ਼ਨ ਨੂੰ ਇੱਕ ਅਧਿਕਾਰ ਦਿੱਤਾ ਤੇਈ ਸੱਤ ਚ ਵੀ ਜੇ ਕਮਿਸ਼ਨ ਨੂੰ ਲੱਗੇ ਵੀ ਚੱਲ ਇਹਦੇ ਕੋਲ ਆਧਾਰ ਤਾਂ ਹੈ ਨਹੀਂ, ਕੋਈ ਹੋਰ ਦਸਤਾਵੇਜ਼ ਦੇ ਦੇ। ਜਿਵੇਂ ਇੱਥੇ ਕਹਿੰਦੇ ਵੀ ਜਦ ਤੁਸੀਂ ਜਾਂਦੇ ਹੋ, ਜੇ ਤੁਹਾਡੇ ਕੋਲ ਵੋਟਰ I D card ਨਹੀਂ ਹੈ, ਤੁਸੀਂ ਆਪਦਾ ਉਹ ਲੈ ਜਾਓ ਵੀ ਮੈਂ ਇੱਥੇ ਰਹਿਣਾ, ਉਹ ਸਰਟੀਫਿਕੇਟ ਲੈ ਜਾਓ, ਹੈਂ, ਤੁਸੀਂ ਕੋਈ ਆਪਦਾ ਹੋਰ ਸਰਟੀਫਿਕੇਟ ਲੈ ਜਾਓ, ਕਿਤੋਂ ਲਿਖਾ ਕੇ ਲੈ ਜਾਓ, ਇਸ ਤਰ੍ਹਾਂ ਦੀ ਗੱਲ, ਯਾਨੀ ਕਿ ਕੱਚੇ ਜਿਹੇ ਡਾਕੂਮੈਂਟ ਵੀ ਤੁਸੀਂ ਹੈਗੇ ਹੋ, ਸੱਚੇ ਹੋ, ਝੂਠ ਨਹੀਂ ਬੋਲ ਰਹੇ। ਸੋ ਇਸ ਕਰਕੇ ਇਹ ਬਿਲਕੁਲ ਆਪਦੇ ਅਧਿਕਾਰ ਖੇਤਰ ਚ ਆ ਰਿਹਾ ਔਰ ਪੰਜਾਬ ਵਾਸਤੇ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਪੰਜਾਬ ਇੱਕ ਐਸੀ ਬਾਰਡਰ ਸਟੇਟ ਹੈ ਜਿਹਦੇ ਵਿੱਚ ਜੇ ਗਿਣਤੀ ਪੰਜਾਬੀਆਂ ਦੀ ਘਟਦੀ ਹੈ, ਵਿਸ਼ੇਸ਼ ਕਰਕੇ ਸਿੱਖ ਮਿਨੋਰਟੀ ਹੈ, ਮਿਨੋਰਟੀ ਦੇ ਉੱਤੇ ਵੀ ਇਹ ਬਹੁਤ ਵੱਡਾ ਅਸਰ ਪਏਗਾ। ਜਦ ਦੂਜਿਆਂ ਦਾ ਤਵਾਜ਼ਨ ਬਦਲ ਗਿਆ ਫਿਰ ਪੰਜਾਬੀ ਸੂਬਾ ਤਾਂ ਕਿੱਧਰੇ ਨਿਕਲ ਗਿਆ। ਤੇ ਬਹਾਨੇ ਨਾਲ ਪੰਜਾਬੀ ਬੋਲਣਾ ਹੋਰ ਗੱਲ ਹੈ। ਇੱਕ ਤਾਂ ਪਾਸੇ ਦੂਜੇ ਭਰਤੀਆਂ ਕਰੀ ਜਾਂਦੀ ਹੈ ਭਗਵੰਤ ਮਾਨ ਸਰਕਾਰ, ਸਭ ਦੂਜੇ ਸੂਬਿਆਂ ਦੇ ਆ ਰਹੇ ਨੇ, ਇੱਥੇ ਵਾਈਸ ਚਾਂਸਲਰ ਵੀ ਦੂਜੇ ਸੂਬਿਆਂ ਦੇ ਲੱਗ ਰਹੇ ਨੇ, ਇੱਥੇ ਜਿਹੜੇ ਹੋਰ ਅਧਿਕਾਰੀ ਵੀ ਦੂਜੇ ਸੂਬਿਆਂ ਦੇ ਲੱਗ ਰਹੇ ਨੇ, ਇਹ ਆਉਣਾ ਹੀ ਕੀ ਹੈ। ਤੇ ਪੜ੍ਹਾਈ ਦਾ ਵੈਸੇ ਹੀ ਭੱਠਾ ਬਹਿ ਗਿਆ, ਬੱਚਿਆਂ ਨੇ ਕਿੱਥੇ ਆਈ ਐਸ ਕਰਨੀ ਹੈ ਇੱਥੇ ਜਾਂ ਡਾਕਟਰ ਇੰਜੀਨੀਅਰ ਬਣਨਾ, ਇੱਥੇ ਤਾਂ ਹੁਣ ਬੇਗਾਨੇ ਰਾਜ ਕਰਨਗੇ। ਤੇ ਇਹ ਹੁਣ ਚੋਣ ਕਮਿਸ਼ਨ ਬੀਜੇਪੀ ਦੇ ਕਹੇ ਤੋਂ ਮੈਂ ਇਹ ਕਹਿਣਾ, ਬੀਜੇਪੀ ਦਾ ਜੋ ਐਨਆਰਸੀ ਸੀਏਏ ਸੀ, ਜਿਹਦੇ ਉੱਤੇ ਪੰਜਾਬ 'ਚ ਵੀ ਵਿਰੋਧ ਹੋਏ, ਸ਼ਹੀਨ ਬਾਗ 'ਚ ਤਾਂ ਹੋਇਆ ਹੀ ਹੋਇਆ, ਉਹ ਸੀਏਏ ਨੂੰ, ਸਿਟੀਜ਼ਨ ਅਮੈਂਡਮੈਂਟ ਐਕਟ ਨੂੰ ਟੇਢੇ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਕੇ ਨਾਲ ਚੋਣ ਕਮਿਸ਼ਨ ਰਾਹੀਂ ਲਾਗੂ ਕਰ ਰਿਹਾ ਹੈ, ਜਿਹਦੇ ਉੱਤੇ ਪੰਜਾਬ ਦੀ ਕੋਈ ਵੀ ਪਾਰਟੀ ਪਾਰਟੀਆਂ ਨੂੰ ਪਤਾ ਹੀ ਨਹੀਂ ਵੀ ਇਹ ਇਹ ਕਹਿਰ ਕਾਫਰੀ ਹੋ ਰਹੀ ਹੈ। ਮੈਂ ਤਾਂ ਇਸ ਗੱਲ ਦੇ ਉੱਤੇ ਹੈਰਾਨ ਹਾਂ, ਵੱਡੇ ਵੱਡੇ ਬੰਦੇ ਜਿਹੜੇ ਬਹੁਤ ਇਮਾਨਦਾਰ ਨੇ, ਰੋਜ਼ ਬੋਲਦੇ ਨੇ ਠੋਕ ਕੇ ਸਰਕਾਰ ਦੇ ਖਿਲਾਫ, ਉਹਨਾਂ ਨੂੰ ਇਹ ਪਤਾ ਨਹੀਂ ਹੈ ਵੀ ਆਹ ਵੀ ਕੋਈ ਆਇਆ ਬੜਾ। ਸੋ ਇਸ ਕਰਕੇ ਕਹਿੰਦੇ ਉਹ ਫਿਰੇ ਨੱਥ ਕਢਾਉਣ ਨੂੰ, ਉਹ ਫਿਰੇ ਨੱਕ ਵਢਾਉਣ ਨੂੰ।
ਹੂੰ
ਲੋਕ ਤਾਂ ਕਹਿੰਦੇ ਨੇ ਸਾਡੇ ਵੋਟ ਦਾ ਹੱਕ ਹੈ ਜੀ, ਸਾਨੂੰ ਆਹ ਵੀ ਕਰੋ, ਵੋਟਾਂ 'ਚ ਹੇਰਾਫੇਰੀ ਨਾ ਕਰੋ। ਉਹ ਕਹਿੰਦਾ ਤੁਸੀਂ ਕਾਹਦੀ ਹੇਰਾਫੇਰੀ ਮੰਗਣੀ, ਮੈਂ ਤੁਹਾਨੂੰ ਨਾਗਰਿਕ ਹੀ ਨਹੀਂ ਮੰਨਣ ਨੂੰ ਤਿਆਰ ਹੋ ਰਹੇ। ਸੋ ਪਹਿਲਾਂ ਨੋਟਬੰਦੀ ਕਰੀ ਸੀ, ਹੁਣ ਵੋਟਬੰਦੀ ਕਰੀ ਹੈ। ਜਿਹੜਾ ਜਿੱਥੋਂ ਤੱਕ ਸਵਾਲ ਹੈ ਤੁਹਾਡਾ, ਉਹ ਪਟੀਸ਼ਨ ਦਾ ਇੱਕ ਲਾਈਨ 'ਚ ਕਹਿ ਕੇ ਫਿਰ ਆਪਾਂ ਅਗਲੇ ਪੁਆਇੰਟ ਤੇ ਜਾਂਦੇ ਹਾਂ।
ਹਾਂਜੀ।
ਉਹ ਇਹ ਹੈ ਕਿ ਜਿਹੜੇ ਵਕੀਲ ਦੋ ਨੇ ਪਟੀਸ਼ਨ ਪਾਈ ਹੈ, ਭਾਵੇਂ ਕਿ ਲਿਖੀਆਂ ਤਾਂ ਇਹ ਗੱਲਾਂ ਹੈਗੀਆਂ ਨੇ ਵਿੱਚ, ਉਹਨਾਂ ਨੂੰ ਜਦ ਕਿਸੇ ਅਧਿਕਾਰੀ ਨੇ ਕਿਸੇ ਨੇ ਫੋਨ ਕਰਿਆ, ਰਿਟਾਇਰਡ ਨੇ, ਬੜੇ ਸੀਨੀਅਰ ਅਧਿਕਾਰੀ ਨੇ, ਉਹਨਾਂ ਨੇ ਕਿਹਾ ਨਹੀਂ ਦੇਖੋ ਨਾਗਰਿਕਤਾ ਤਾਂ ਤੈਅ ਕਰ ਹੀ ਸਕਦਾ ਚੋਣ ਕਮਿਸ਼ਨ, ਤੇ ਦੇਖੋ ਇੱਥੇ ਰੋਹਿੰਗੀ ਆਏ ਹੋਏ ਨੇ, ਇੱਥੇ ਮੁਸਲਮਾਨ ਆਏ ਹੋਏ ਨੇ। ਜੇ ਉਹਨਾਂ ਦਾ ਇਹ ਜਵਾਬ ਸੀ ਤਾਂ ਮੈਨੂੰ ਜਿਹੜਾ ਬੰਦਾ ਉਹਨਾਂ ਦਾ ਮਹਾਨ ਵਕੀਲ ਆ, ਉਹ ਅੰਦਰਲਾ ਇਹ ਕਹਿੰਦਾ ਵੀ ਇਹ ਹੈ ਤਾਂ ਸਹੀ, ਹੋ ਤਾਂ ਸਕਦਾ, ਫਿਰ ਉਹ ਪਲੀਡ ਕਿਵੇਂ ਕਰੂ, ਮੈਨੂੰ ਦੱਸ ਦਿਓ ਤੁਸੀਂ।
ਹਾਂ, ਨਹੀਂ, ਇਹ ਫਿਰ ਇਸ ਸਥਿਤੀ 'ਚ ਤਾਂ ਕਾਫੀ ਮੁਸ਼ਕਲ ਹੈ। ਤੇ ਜਿਹੜੀਆਂ ਬਿਹਾਰ ਦੀਆਂ ਪਾਰਟੀਆਂ ਉਹਨਾਂ ਦੀ ਬਿਆਨਬਾਜ਼ੀ ਤੇ ਆ ਰਹੀ ਹੈ, ਉਹ ਇਹਦੇ ਤੇ ਅੱਗੇ ਕੋਈ ਕਾਰਵਾਈ ਕਰਨਗੇ, ਐਕਸ਼ਨ? ਕਿਉਂਕਿ ਤੇਜਸਵੀ ਯਾਦਵ ਨੇ ਕਿਹਾ ਵੀ ਅਸੀਂ ਇਹਦੇ ਖਿਲਾਫ ਡਟ ਕੇ ਖੜ ਗਏ ਹਾਂ।
ਉਹ ਸੜਕਾਂ ਤੇ ਆ ਰਹੇ ਨੇ, ਬਥੇਰੇ ਆ ਰਹੇ ਨੇ, ਉਹ ਡਟ ਕੇ ਖੜੇ ਵੀ ਨੇ, ਆ ਵੀ ਰਹੇ ਨੇ। ਝਾਅ ਸਾਹਿਬ ਨੇ ਤਾਂ ਠੋਕ ਕੇ ਬੋਲਿਆ ਜ਼ਿਆਦਾ ਗਿਆਰਾਂ ਪਾਰਟੀਆਂ ਦਾ ਡੈਲੀਗੇਸ਼ਨ ਗਿਆ, ਚੋਣ ਕਮਿਸ਼ਨ ਨੇ ਤਾਂ ਡੈਲੀਗੇਸ਼ਨ ਦੀ ਬੇਇੱਜ਼ਤੀ ਕਰਤੀ।
ਹਾਂਜੀ।
ਹੁਣ ਮੈਂ ਹੈਰਾਨ ਆ, ਐਡੇ ਐਡੇ ਬੰਦੇ ਇਹ ਸਾਨੂੰ ਰਿਪਰੈਜ਼ੈਂਟ ਕਰਦੇ ਨੇ, ਜਿਹੜੇ ਇੱਕ ਚੋਣ ਕਮਿਸ਼ਨ ਇੱਕ ਨੌਕਰਸ਼ਾਹ ਦੀ ਗੱਲ ਮੰਨੀ ਗਏ, ਉੱਥੇ ਬਹਿ ਜਾਂਦਾ ਧਰਨਾ ਮਾਰ ਕੇ ਵੀ ਜਾ ਭੱਜ ਤੂੰ ਜਿਹੜਾ ਕਰਨਾ ਕਰ ਲੈ। ਅਸੀਂ ਜੰਮੂ ਸਾਹਿਬ ਇੱਥੋਂ ਜਾ ਰਹੇ ਸੀ, ਜੰਮ ਇਹ ਕਸ਼ਮੀਰ, ਜਦ ਇਹਨੇ ਤਿੰਨ ਸੌ ਸੱਤਰ ਤੋੜੀ ਹੈ, ਸਾਨੂੰ ਮਾਧੋਪੁਰ ਹੈੱਡ ਵਰਕਸ ਤੇ ਰੋਕ ਲਿਆ, ਉਹ ਦੂਰੋਂ ਹੀ, ਤੇ ਆਹ ਦਸ ਬਾਰਾਂ ਬੰਦੇ ਸੀ ਅਸੀਂ। ਮੈਂ ਉੱਥੇ ਸੜਕ ਤੇ ਧਰਨਾ ਮਾਰ ਕੇ ਬਹਿ ਗਿਆ, ਫਿਰ ਨਾਲ ਹੀ ਸਾਰੇ ਬਹਿ ਗਏ, ਅਸੀਂ ਉੱਥੇ ਧਰਨਾ ਮਾਰ ਕੇ ਬਹਿ ਗਏ। ਅੱਧਾ ਘੰਟਾ ਅਸੀਂ ਧਰਨਾ ਮਾਰਿਆ ਤਾਂ ਉਹਨੇ ਮਾੜਾ ਮੋਟਾ ਉਹਨੂੰ ਲੱਗਿਆ ਵੀ ਮੈਂ ਗਲਤ ਕਰਤਾ, ਚਲੋ ਆ ਤਾਂ ਗਏ ਅਸੀਂ, ਵਾਪਸ ਜਾਣ ਤਾਂ ਨਹੀਂ ਦਿੱਤਾ ਸਾਨੂੰ, ਪਰ ਅਸੀਂ ਪ੍ਰੋਟੈਸਟ ਕਰਕੇ ਆਏ। ਇਹ ਤਾਂ ਪ੍ਰੋਟੈਸਟ ਵੀ ਨਹੀਂ ਕਰਿਆ, ਬਾਹਰ ਦੀ ਪ੍ਰੈਸ ਕਾਨਫਰੰਸ ਕਰਦੇ ਨੇ, ਉੱਥੇ ਬਹਿ ਜਾਂਦੇ ਵੀ ਤੂੰ ਹੈ ਕੌਣ। ਦੋ ਗੱਲਾਂ 'ਚ ਮੈਂ ਇਹ ਕਹਿਣ ਨੂੰ ਤਿਆਰ ਹਾਂ, ਕਾਂਗਰਸ ਪਾਰਟੀ ਨੂੰ ਗੰਭੀਰਤਾ ਨਾਲ ਸੋਚਣਾ ਪਏਗਾ। ਜਿੱਦੇ ਆਪਰੇਸ਼ਨ ਸਿੰਦੂਰ ਨੂੰ ਐਕਸਪਲੇਨ ਕਰਨ ਵਾਸਤੇ, ਪਹਿਲਗਾਮ ਨੂੰ ਦਾ ਬਿਆਨ ਕਰਨ ਵਾਸਤੇ ਪਾਰਟੀਆਂ ਦਾ ਡੈਲੀਗੇਸ਼ਨ ਭੇਜਿਆ ਸੀ ਬਾਹਰਲੇ ਮੁਲਕਾਂ 'ਚ, ਉੱਥੇ ਸਰਕਾਰ ਨੇ ਜਿਹੜੇ ਨਾਮ ਕਾਂਗਰਸ ਪਾਰਟੀ ਨੇ ਭੇਜੇ ਉਹਨੇ ਕੱਟ ਤੇ, ਆਪਦੀ ਮਰਜ਼ੀ ਨਾਲ ਲੈ ਕੇ ਗਏ। ਹੁਣ ਤਾਂ ਰੌਲਾ ਇਹ ਪੈ ਰਿਹਾ ਵੀ ਸ਼ਸ਼ੀ ਥਰੂਰ ਜੈ ਸ਼ੰਕਰ ਦੀ ਥਾਂ ਤੇ ਆ ਰਿਹਾ, ਉਹਨੇ ਤਾਂ ਹੁਣ ਭਗਵਾਂ ਪਹਿਨ ਲਿਆ। ਤੇ ਦੂਜਾ ਹੁਣ ਇਹ ਇਹ ਨਹੀਂ ਕਰਤਾ ਵੀ ਮੈਂ ਤਾਂ ਆਪਦੀ ਮਰਜ਼ੀ ਨਾਲ, ਇਹ ਪਾਰਟੀ ਦਾ ਹੱਕ ਹੈ ਕਿਹਨੂੰ ਭੇਜਣਾ ਕਿ ਉਹਦਾ ਹੱਕ ਹੈ ਵੀ ਕਿਹਨੂੰ ਭੇਜਣਾ। ਸੋ ਇਸ ਕਰਕੇ ਇਹਨਾਂ ਨੂੰ ਬਿਲਕੁਲ ਹੀ ਇਹ ਬਿਲਕੁਲ ਐਂ ਵੀ ਜਿਵੇਂ ਕੋਈ ਨਹੀਂ ਜੀ, ਉਹ ਭਾਈ ਤੁਹਾਡੇ ਜਿਹੜਾ ਤੁਹਾਡਾ ਪੋਲੀਟੀਕਲ ਹੱਕ ਆ ਆਪਣਾ, ਤੁਸੀਂ ਆਪਣਾ ਪੋਲੀਟੀਕਲ ਹੱਕ ਨਹੀਂ ਬਚਾ ਸਕਦੇ, ਤੁਸੀਂ ਦੂਜੇ ਦੂਜਿਆਂ ਦਾ ਕੀ ਬਚਾਓਗੇ? ਤੁਸੀਂ ਉੱਥੇ ਲੜਨ ਨੂੰ ਤਿਆਰ ਨਹੀਂ। ਔਰ ਪਾਰਟੀ ਦਾ ਕੋਈ ਵਿਅਕਤੀ ਤਾਂ ਨਹੀਂ ਆ ਉਹ। ਜੇ ਕਾਂਗਰਸ ਪਾਰਟੀ ਦਾ ਸਿਆਸੀ ਹੱਕ ਖਤਮ ਹੁੰਦਾ ਹੈ, ਇੱਕ ਨੌਕਰਸ਼ਾਹ ਕਰ ਦਿੰਦਾ ਖਤਮ। ਜਿੱਦੇ ਉਹ ਮਿਲਣ ਗਏ ਨੇ ਇਲੈਕਸ਼ਨ ਕਮਿਸ਼ਨ ਨੂੰ, ਉਦੋਂ ਨੌਕਰਸ਼ਾਹ ਹੈ, ਜਿੱਦੇ ਚੋਣ ਕਰਾ ਰਿਹਾ ਉਦੋਂ ਉਹ ਇਲੈਕਸ਼ਨ ਕਮਿਸ਼ਨ ਹੈ। ਇਹ ਫਰਕ ਹੁੰਦਾ ਦੋਹਾਂ 'ਚ। ਉਹ ਨੌਕਰਸ਼ਾਹ ਤੁਹਾਨੂੰ ਇਕੱਲਾ ਇਹ ਇੰਨਾ ਗਿਆਰਾਂ ਪਾਰਟੀਆਂ ਨੂੰ ਇਹ ਕਰਦੇ ਤੇ ਤੁਸੀਂ ਮੰਨ ਲਓ, ਤੁਹਾਨੂੰ ਘੰਟਾ ਬਰੀਨ ਕਰੀ ਜਾਵੇ, ਤੁਸੀਂ ਕਹੋ ਜਾਓ ਭੱਜੋ, ਅਸੀਂ ਆਉਂਦੇ ਹੀ ਨਹੀਂ। ਮੈਂ ਇੱਕ ਛੋਟੀ ਜਿਹੀ ਗੱਲ ਸੁਣਾ ਕੇ ਇਹ ਖਤਮ ਕਰ ਰਿਹਾ। ਇੱਥੇ ਇੱਕ ਵਾਰੀ ਅਸੀਂ ਮਿਲਣਾ ਸੀ, ਅਸੀਂ ਮੰਤਰੀ ਨੂੰ ਮਿਲੇ ਯੂਨੀਅਨ ਵੱਲੋਂ ਤੇ ਡਾਕਟਰਸ ਐਸੋਸੀਏਸ਼ਨ ਵੱਲੋਂ। ਮੰਤਰੀ ਨੇ ਕਿਹਾ ਵੀ ਠੀਕ ਹੈ ਤੁਹਾਡਾ ਕੰਮ, ਮੈਂ ਉਹਨੂੰ ਕਹਿਤਾ ਸੈਕਟਰੀ ਨੂੰ, ਜੁਆਇੰਟ ਸੈਕਟਰੀ ਨੂੰ, ਤੁਸੀਂ ਉਹਨੂੰ ਸਮਝਾ ਦਿਓ ਮਾੜਾ ਜਿਹਾ, ਅੱਜ ਹੀ ਹੋ ਜੂ ਚਿੱਠੀ ਜਾਰੀ। ਦਾਖਲਿਆਂ ਦਾ ਗੱਲ ਸੀ ਐਮ ਡੀ ਐਮ ਐਸ। ਅਸੀਂ ਜੀ ਉੱਥੇ ਗਏ ਤਾਂ ਉਹਦਾ ਪੀਐਨ ਕਹਿੰਦਾ, ਉਹ ਉਹਦੀ ਪੀਏ ਨੂੰ ਮਿਲੋ, ਬਰਾਂਡੇ ਜਿਹੇ 'ਚ ਬੈਠੀ ਸੀ। ਅਸੀਂ ਉਹਦੇ ਕੋਲ ਕਹਿੰਦੇ ਉਹਨੂੰ ਪੀਐਨ ਨੂੰ ਚਿੱਠੀ ਦਿਓ। ਸਾਡੇ ਤਿੰਨ ਚਾਰ ਗੇੜੇ ਜਿਹੇ ਲਵਾਤੇ। ਜਦ ਅਸੀਂ ਆਖਿਆ, ਮੈਂ ਆਖਿਆ are we shuttlecock, we are not going to meet. ਉਹਨੇ ਵੀ ਸੁਣ ਲਿਆ ਬਰਾਂਡੇ 'ਚ ਬੈਠੀ ਨੇ, ਉਹਨੇ ਨਾਲ ਦੀ ਨਾਲ ਫਿਰ ਅੰਦਰ ਫੋਨ ਕਰਿਆ, ਡਾਇਰੈਕਟਰ ਆਇਆ, ਚੀਮਾ ਸਾਹਿਬ ਡਾਇਰੈਕਟਰ ਸੀ ਜਿਹੜਾ ਚੀਮਾ ਹਸਪਤਾਲ ਵਾਲੇ ਨੇ। ਡਾਕਟਰ ਸਾਹਿਬ ਅੰਦਰ ਆ ਜਾਓ, ਅਸੀਂ ਤਾਂ ਚਾਹ ਲਈ ਬੈਠੇ ਹਾਂ, ਅਸੀਂ ਤਾਂ ਸਮੋਸੇ। ਮੈਂ ਸੁਆਹ ਤੁਹਾਡੀ ਚਾਹ, ਸੁਆਹ ਤੁਹਾਡੇ ਸਮੋਸੇ। ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਵੀ ਮੰਤਰੀ ਨੇ ਤੁਹਾਨੂੰ ਫੋਨ ਕਰਿਆ ਹੋਇਆ, ਐਸੋਸੀਏਸ਼ਨ ਦਾ ਡੈਲੀਗੇਸ਼ਨ ਆ ਰਿਹਾ, ਤੁਸੀਂ ਆਪਦੇ ਪੀਏ ਨੂੰ, ਆਪਦੇ ਪੀਐਨ ਨੂੰ ਦੱਸ ਕੇ ਉਹ ਸਾਡੇ ਗੇੜੇ ਲਵਾਈ ਜਾ ਰਿਹਾ, ਅਸੀਂ ਕੋਈ ਮੰਗਤੇ ਬਣ ਕੇ ਆਏ ਹਾਂ। ਫਿਰ ਕਹਿੰਦਾ ਮੈਂ ਤਾਂ, ਅਸੀਂ ਨਹੀਂ ਆਉਣਾ ਉਹਦਾ। ਕਹਿੰਦਾ ਮੈਂ ਤਾਂ ਇਹ ਕਹਿ ਨਹੀਂ ਸਕਦਾ, ਤੁਸੀਂ ਚਾਹ ਤਾਂ ਪੀ ਲਓ। ਅਸੀਂ ਕਿਹਾ ਕਾਹਦੀ ਚਾਹ, ਕਿਉਂ ਚਾਹ ਪੀਵਾਂਗੇ ਅਸੀਂ ਤੁਹਾਡੀ? ਕਹਿੰਦਾ ਮੈਂ, ਤੁਸੀਂ ਫਿਰ ਅੰਦਰ, ਮੈਂ ਤਾਂ ਕਹਿ ਨਹੀਂ ਸਕਦਾ, ਮੈਂ ਤਾਂ ਡਾਇਰੈਕਟਰ ਹਾਂ, ਤੁਸੀਂ ਕਹਿ ਦਿਓ। ਮੈਨੂੰ ਕਹਿੰਦਾ ਤੁਸੀਂ ਕਹਿ ਦਿਓ। ਮੈਂ ਮੈਂ ਕਿਉਂ ਕਹਾਂ, ਉਹ ਜੁਆਇੰਟ ਸੈਕਟਰੀ ਹੈ ਨਾ ਸਰਕਾਰ ਦੀ। ਕਹਿੰਦੇ ਹਾਂ। ਮੈਂ ਕਿਹਾ ਸਾਡਾ ਜੁਆਇੰਟ ਸੈਕਟਰੀ ਹੈ ਡਾਕਟਰ ਤੇਜਪਾਲ ਸੀ ਹੁਸ਼ਿਆਰਪੁਰ ਦਾ। ਮੈਂ ਇਹ ਕਹਿ ਕੇ ਆਓ। ਉਹ ਜਾ ਕੇ ਕਹਿਆ, ਕਹਿੰਦਾ ਜਿਨ੍ਹਾਂ ਨੂੰ ਨਾ ਇਹ ਨਾ ਪਤਾ ਹੋਵੇ ਗੈਸਟ ਨੂੰ ਅੰਦਰ ਕਿਵੇਂ ਬੁਲਾਈਦਾ, ਉਹਦੇ ਗੈਸਟ ਚਾਹ ਨਹੀਂ ਪੀਂਦਾ ਹੁੰਦਾ। ਕਹੋ ਤੁਸੀਂ, ਤੁਸੀਂ ਜੇ ਜੇ ਤੁਸੀਂ, ਅਸੀਂ ਸਰਕਾਰੀ ਅਧਿਕਾਰੀ ਸੀਗੇ, ਸਾਨੂੰ ਪਤਾ ਸੀ ਵੀ ਸਾਨੂੰ ਸਜ਼ਾ ਵੀ ਦੇ ਸਕਦੇ ਨੇ, ਤੁਸੀਂ ਤਾਂ ਸਿਆਸੀ ਪਾਰਟੀ ਹੋ, ਇੱਕ ਨੌਕਰਸ਼ਾਹ ਦੀ ਹਿੰਮਤ ਕਿਵੇਂ ਪੈ ਜੇ?
ਹਾਂਜੀ।
ਤਾਂ ਮੈਂ ਕਹਿਣਾ।